1 ਘੰਟੇ ਦਾ ਸਮਾਂ Court ਨੇ ਦਿੱਤਾ, 7 ਤੋਂ 8 ਦਾ ਸਮਾਂ vigilance ਦੇ ਦਫ਼ਤਰ ਦੇ ਵਿੱਚ Court ਵੱਲੋਂ ਦਿੱਤਾ ਗਿਆ। ਜਿਹੜਾ ਕੇਸ ਸਰਦਾਰ Bikram Singh Majithia ਤੇ ਦਿੱਤਾ ਗਿਆ, ਉਹ ਡਿਸਪ੍ਰਪੋਰਸ਼ਨੇਟ ਅਸੈਟਸ ਦਾ ਕੇਸ ਹੈ। ਸਰਕਾਰ ਸਵੇਰ ਦੀ ਚੈਨਲਾਂ ਦੇ ਉੱਤੇ ਮੰਤਰੀਆਂ ਨੂੰ ਬਿਠਾ ਕੇ ਝੂਠ ਫੈਲਾਉਣ ਲੱਗੀ ਹੈ ਜੀ, ਦੇਖੋ ਜੀ, ਯੁੱਧ ਨਸ਼ਿਆਂ ਵਿਰੁੱਧ ਅਸੀਂ ਬਹੁਤ ਵੱਡੀ ਕਾਰਵਾਈ ਕਰ ਰਹੇ। ਤੁਸੀਂ ਹੈਰਾਨੀ ਦੀ ਗੱਲ ਸਮਝੋ ਕਿ ਹੁਣ ਅਸੀਂ FIR ਦੀ ਮੈਂ ਕਾਪੀ ਪੜ੍ਹੀ ਹੈ, ਜਿਸ SIT ਦੀ ਰਿਪੋਰਟ ਨੂੰ ਆਧਾਰ ਬਣਾ ਕੇ ਕਿ SIT ਜਿਹੜੀ ਡਰੱਗ ਕੇਸ 'ਚ ਬਣੀ ਸੀ, ਜਿਹੜੀ ਕਿ ਚਲਾਨ ਨਹੀਂ ਪੇਸ਼ ਕਰ ਸਕੀ, ਜਿਹਨੂੰ ਅੱਜ ਤਕਰੀਬਨ ਤਕਰੀਬਨ 2021 ਦਾ ਉਹ ਪਰਚਾ ਤੇ 2025 ਆ ਗਿਆ, ਉਹ ਚਲਾਨ ਨਹੀਂ ਪੇਸ਼ ਕਰ ਸਕੀ। ਕਿ ਡਰੱਗ ਦੇ ਬਾਰੇ ਇਹਨਾਂ ਨੂੰ ਕੁਝ ਨਹੀਂ ਲੱਭਿਆ। ਉਹ ਇੱਕ ਜਿਹੜੀ ਫਰਜ਼ੀ ਰਿਪੋਰਟ SIT ਚੱਕੀ ਫਿਰਦੀ ਹੈ, ਜਿਹੜੀ Supreme Court ਨੇ ਨਕਾਰਤੀ, ਉਹਦੇ ਆਧਾਰ ਤੇ ਫੇਰ ਉਹੀ ਜਿਵੇਂ ਚੰਨੀ ਸਾਹਿਬ ਨੇ ਹਨੇਰੀ ਰਾਤ 'ਚ ਪਰਚਾ ਦਿੱਤਾ ਸੀ, ਇਹਨਾਂ ਨੇ ਸਵੇਰੇ 4 ਵਜੇ ਪਰਚਾ ਦਿੱਤਾ। ਸੋ ਇੱਥੋਂ ਪਤਾ ਲੱਗਦਾ ਹੈ ਕਿ ਸਰਕਾਰ ਦਾ ਇੱਕੋ ਮਕਸਦ ਹੈ ਪੋਲੀਟੀਕਲ ਵਿਰੋਧੀਆਂ ਨੂੰ ਉਹਨਾਂ ਦੀ ਜ਼ੁਬਾਨ ਬੰਦ ਕਰਨ ਦੇ ਲਈ ਕਿ ਸਰਕਾਰ ਦੇ ਵਿਰੁੱਧ ਨਾ ਬੋਲਣ, ਐਸੇ ਝੂਠੇ ਪਰਚੇ ਦਿੱਤੇ ਜਾ ਰਹੇ ਨੇ। ਪਰ ਨਾ ਸ਼੍ਰੋਮਣੀ ਅਕਾਲੀ ਦਲ, ਨਾ bikram majithia, ਅਸੀਂ ਇਹ ਪਰਚਿਆਂ ਤੋਂ ਨਹੀਂ ਡਰਦੇ। ਇਹੋ ਜਿਹੇ ਪਰਚੇ ਜੀ ਸਦਕੇ ਦਿਓ, ਲੋਕਾਂ ਦੀ ਗੱਲ ਕਰਦੇ ਸੀ, ਕਰਦੇ ਹਾਂ ਤੇ ਕਰਦੇ ਰਵਾਂਗੇ।
Bikram Singh Majithia ਦੀ ਗ੍ਰਿਫਤਾਰੀ ਹੋਏ ਲਗਭਗ 10 ਘੰਟਿਆਂ ਦਾ ਸਮਾਂ ਬੀਤ ਚੁੱਕਿਆ ਹੈ ਤੇ ਹੁਣ ਮਜੀਠੀਆ ਨੂੰ ਆਪਣੇ ਵਕੀਲ ਦੇ ਨਾਲ ਮੁਲਾਕਾਤ ਕਰਨ ਦਾ ਸਮਾਂ ਮਿਲ ਗਿਆ ਹੈ। ਦੱਸ ਦਈਏ ਕਿ ਅਦਾਲਤ ਨੇ ਸ਼ਾਮੀ 7 ਵਜੇ ਤੋਂ ਰਾਤੀ 8 ਵਜੇ ਦੇ ਵਿਚਕਾਰ ਮਜੀਠੀਆ ਨੂੰ ਆਪਣੇ ਵਕੀਲ ਦੇ ਨਾਲ ਗੱਲਬਾਤ ਕਰਨ ਅਤੇ ਮਿਲਣ ਦੀ ਮੋਹਲਤ ਦਿੱਤੀ ਹੈ। ਇਸ ਦੀ ਜਾਣਕਾਰੀ ਖੁਦ ਅਕਾਲੀ ਦਲ ਦੇ ਸੀਨੀਅਰ ਬੁਲਾਰੇ ਅਰਸ਼ਦੀਪ ਕਲੇਰ ਦੇ ਵੱਲੋਂ ਮੀਡੀਆ ਦੇ ਨਾਲ ਸਾਂਝੀ ਕੀਤੀ ਗਈ ਹੈ। ਉਹਨਾਂ ਕਿਹਾ ਕਿ ਉਹ ਖੁਦ ਵੀ Bikram Singh Majithia ਦੇ ਕੋਲ ਜਾ ਰਹੇ ਨੇ ਤੇ ਸਰਕਾਰ ਦੇ ਵੱਲੋਂ ਜੋ ਕਾਰਵਾਈ ਕੀਤੀ ਗਈ ਹੈ, ਇਹ ਸਰਾਸਰ Supreme Court ਦੀ ਉਲੰਘਣਾ ਹੈ।
ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਤੇ ਇੱਕ ਝੂਠੇ ਮੁਕੱਦਮੇ 'ਚ ਕਸਟਡੀ 'ਚ ਲਿਆ, ਤੁਹਾਨੂੰ ਸਾਰਿਆਂ ਨੂੰ ਪਤਾ। ਸੋ Court ਨੇ ਉਹ ਐਪਲੀਕੇਸ਼ਨ ਅਲਾਉ ਕੀਤੀ ਹੈ, because as ਉਹਨਾਂ ਦਾ ਰਾਈਟ ਹੈ bikram majithia ਸਾਹਿਬ ਦਾ ਕਿ ਉਹ ਆਪਣੇ ਲਾਇਰ ਨੂੰ ਮਿਲਣ, ਔਰ 1 ਘੰਟੇ ਦਾ ਸਮਾਂ Court ਨੇ ਦਿੱਤਾ, 7 ਤੋਂ 8 ਦਾ ਸਮਾਂ vigilance ਦੇ ਦਫ਼ਤਰ ਦੇ ਵਿੱਚ Court ਵੱਲੋਂ ਦਿੱਤਾ ਗਿਆ। ਮੈਂ ਉੱਥੇ ਜਾ ਰਿਹਾ bikram majithia ਸਾਹਿਬ ਨਾਲ ਮੁਲਾਕਾਤ ਕਰਨ। ਪਰ ਹਾਂ, ਇੱਕ ਚੀਜ਼ ਮੈਂ ਜਾਣ ਤੋਂ ਪਹਿਲਾਂ ਉਰੇ ਜ਼ਰੂਰ ਸਪਸ਼ਟ ਤੌਰ ਤੇ ਕਹਿ ਕੇ ਜਾਣੀ ਚਾਹੁੰਦਾ ਕਿ ਜਿਹੜਾ ਕੇਸ ਸਰਦਾਰ Bikram Singh Majithia ਤੇ ਦਿੱਤਾ ਗਿਆ, ਉਹ ਡਿਸਪ੍ਰਪੋਰਸ਼ਨੇਟ ਅਸੈਟਸ ਦਾ ਕੇਸ ਹੈ। ਸਰਕਾਰ ਸਵੇਰ ਦੀ ਚੈਨਲਾਂ ਦੇ ਉੱਤੇ ਮੰਤਰੀਆਂ ਨੂੰ ਬਿਠਾ ਕੇ ਝੂਠ ਫੈਲਾਉਣ ਲੱਗੀ ਹੈ ਜੀ, ਦੇਖੋ ਜੀ, ਯੁੱਧ ਨਸ਼ਿਆਂ ਵਿਰੁੱਧ ਅਸੀਂ ਬਹੁਤ ਵੱਡੀ ਕਾਰਵਾਈ ਕਰਤੀ। ਤੇ ਇਸ ਪਰਚੇ ਦੇ ਵਿੱਚ ਤੁਸੀਂ ਹੈਰਾਨੀ ਦੀ ਗੱਲ ਸਮਝੋ ਕਿ ਹੁਣ ਅਸੀਂ FIR ਦੀ ਮੈਂ ਕਾਪੀ ਪੜ੍ਹੀ ਹੈ, ਜਿਸ SIT ਦੀ ਰਿਪੋਰਟ ਨੂੰ ਆਧਾਰ ਬਣਾ ਕੇ ਕਿ SIT ਜਿਹੜੀ ਡਰੱਗ ਕੇਸ 'ਚ ਬਣੀ ਸੀ, ਜਿਹੜੀ ਕਿ ਚਲਾਨ ਨਹੀਂ ਪੇਸ਼ ਕਰ ਸਕੀ, ਜਿਹਨੂੰ ਅੱਜ ਤਕਰੀਬਨ ਤਕਰੀਬਨ 2021 ਦਾ ਉਹ ਪਰਚਾ ਤੇ 2025 ਆ ਗਿਆ, ਉਹ ਚਲਾਨ ਨਹੀਂ ਪੇਸ਼ ਕਰ ਸਕੀ। ਉਹ ਐਸਆਈਟੀ ਦੀ ਰਿਪੋਰਟ ਜਿਹੜੀ Supreme Court ਨੇ ਪਿਛਲੇ ਦਿਨੀ ਖਾਰਿਜ ਕੀਤੀ, ਜਦੋਂ ਐਸਆਈਟੀ Supreme Court ਗਈ ਸੀ ਕਿ bikram majithia ਸਾਹਿਬ ਦੀ ਜ਼ਮਾਨਤ ਕੈਂਸਲ ਕਰੋ ਕਿਉਂਕਿ ਸਾਡੇ ਕੋਲ ਹੋਰ ਸਬੂਤ ਆ ਗਏ ਨੇ, ਉਸ ਰਿਪੋਰਟ ਨੂੰ ਆਧਾਰ ਬਣਾ ਕੇ ਵਿਜੀਲੈਂਸ ਨੇ ਬਿਨਾਂ ਇਨਕੁਆਇਰੀ ਕੀਤੇ, ਕਿਉਂਕਿ ਡਿਸਪ੍ਰਪੋਰਸ਼ਨੇਟ ਅਸੈਟਸ ਦੇ ਕੇਸ ਦੇ ਵਿੱਚ ਇਹ ਮੈਂਡੇਟਰੀ ਹੈ ਬਾਈ ਲਾਅ ਕਿ ਜੇ ਕਿਸੇ ਦੇ ਖਿਲਾਫ ਡਿਸਪ੍ਰਪੋਰਸ਼ਨੇਟ ਅਸੈਟਸ ਦਾ ਪਰਚਾ ਦਰਜ ਕਰਨਾ ਹੈ ਤਾਂ ਪਹਿਲਾਂ ਤੁਸੀਂ ਉਹਨੂੰ ਇੱਕ ਕੁਐਸਚਨੇਅਰ ਦਿਓਗੇ। ਡਿਸਪ੍ਰਪੋਰਸ਼ਨੇਟ ਅਸੈਟਸ ਕੀ ਹੈ? ਮੇਰੀ ਆਮਦਨ ਤੇ ਮੇਰੇ ਜੋ ਮੇਰੀਆਂ ਇਨਕਮ ਹੈ, ਜੋ ਮੇਰੀ ਪ੍ਰਾਪਰਟੀ ਹੈ, ਉਹਦੇ 'ਚ ਕਿੰਨਾ ਫਰਕ ਹੈ। ਤੁਸੀਂ ਇੱਕ ਕੁਐਸਚਨੇਅਰ ਦਿਓਗੇ, ਮੇਰਾ ਰਿਪਲਾਈ ਕਾਲ ਕਰੋਗੇ, ਉਹ ਰਿਪਲਾਈ ਦੇ ਵਿੱਚ ਅਗਰ ਲੱਗਦਾ ਕਿ ਮੈਂ ਨਹੀਂ ਰਿਪਲਾਈ ਦੇ ਸਕਿਆ ਜੋ ਵਿਜੀਲੈਂਸ ਚਾਹੁੰਦੀ ਹੈ ਜਾਂ ਜੋ ਉਹ ਚੀਜ਼ਾਂ ਨੂੰ ਫਿਗਰਸ ਨੂੰ ਮੈਚ ਕਰਦਾ ਹੋਵੇ, ਫਿਰ ਡਿਸਪ੍ਰਪੋਰਸ਼ਨੇਟ ਅਸੈਟ ਹੈ। ਸੋ ਜਿਹੜੀ ਰਿਪੋਰਟ Supreme Court ਨੇ ਖਾਰਿਜ ਕਰਤੀ, ਜਿਹਦੇ ਬਣਾ ਤੇ Supreme Court ਨੇ ਪੰਜਾਬ ਸਰਕਾਰ ਨੂੰ ਜਿਹੜੀ ਇਹ ਗਏ ਸੀ ਪਟੀਸ਼ਨ ਲੈ ਕੇ ਕਿ bikram majithia ਦੀ ਬੇਲ ਰਿਜੈਕਟ ਕਰੋ, ਉਹ ਰਿਪੋਰਟ ਦੇ ਆਧਾਰ ਤੇ ਬਿਨਾਂ ਕਿਸੇ ਇਨਵੈਸਟੀਗੇਸ਼ਨ ਤੋਂ, ਬਿਨਾਂ ਕਿਸੇ ਅਫਸਰ ਨੇ ਆਪਣੀ ਕੋਈ ਪ੍ਰੀਲਿਮਿਨਰੀ ਇਨਕੁਆਇਰੀ ਕੀਤੇ ਤੋਂ ਬਿਨਾਂ ਇੱਕ ਪਰਚਾ ਦਰਜ ਕਰਤਾ ਡਿਸਪ੍ਰਪੋਰਸ਼ਨੇਟ ਅਸੈਟਸ ਦਾ। ਸੋ ਇਹ Supreme Court ਦੇ ਆਰਡਰਸ ਦੀ ਡਾਇਰੈਕਟ ਵਾਇਲੇਸ਼ਨ ਦੇ ਵਿੱਚ ਪੰਜਾਬ ਸਰਕਾਰ ਆ ਗਈ ਹੈ। ਸੋ ਇਹ ਸਾਰਾ ਕੁਝ ਹੁਣ ਪੂਰਾ ਇਹਨੂੰ ਅਸੀਂ ਹਰ ਇੱਕ ਅਦਾਲਤ 'ਚ, ਹਰ ਇੱਕ ਪਲੇਟਫਾਰਮ ਤੇ ਰੱਖਾਂਗੇ। ਪਰ ਅੱਜ ਪੰਜਾਬ ਦੀ ਸਰਕਾਰ ਨੇ ਸਾਬਤ ਕਰਤਾ ਕਿ ਡਰੱਗ ਦੇ ਬਾਰੇ ਇਹਨਾਂ ਨੂੰ ਕੁਝ ਨਹੀਂ ਲੱਭਿਆ। ਉਹ ਇੱਕ ਜਿਹੜੀ ਫਰਜ਼ੀ ਰਿਪੋਰਟ ਐਸਆਈਟੀ ਚੱਕੀ ਫਿਰਦੀ ਹੈ, ਜਿਹੜੀ Supreme Court ਨੇ ਨਕਾਰਤੀ, ਉਹਦੇ ਆਧਾਰ ਤੇ ਫੇਰ ਉਹੀ ਜਿਵੇਂ ਚੰਨੀ ਸਾਹਿਬ ਨੇ ਹਨੇਰੀ ਰਾਤ 'ਚ ਪਰਚਾ ਦਿੱਤਾ ਸੀ, ਇਹਨਾਂ ਨੇ ਸਵੇਰੇ 4 ਵਜੇ ਪਰਚਾ ਦਿੱਤਾ। ਮਤਲਬ ਰਾਤ ਵਿਜੀਲੈਂਸ ਦੇ ਦਫ਼ਤਰੋਂ ਰਿਪੋਰਟ ਪਹੁੰਚੀ ਹੈ ਤੇ ਸਵੇਰੇ 4 ਵਜੇ ਪਰਚਾ ਹੋ ਗਿਆ। ਮਤਲਬ 5-6 ਘੰਟੇ 'ਚ ਸਾਰੀਆਂ ਇਨਵੈਸਟੀਗੇਸ਼ਨ ਹੋ ਗਈਆਂ, ਸਾਰੇ ਕੁਐਸਚਨੇਅਰ ਹੋ ਗਏ। ਸੋ ਇੱਥੋਂ ਪਤਾ ਲੱਗਦਾ ਕਿ ਸਰਕਾਰ ਦਾ ਇੱਕੋ ਮਕਸਦ ਹੈ, ਪੋਲੀਟੀਕਲ ਵਿਰੋਧੀਆਂ ਨੂੰ ਉਹਨਾਂ ਦੀ ਜ਼ੁਬਾਨ ਬੰਦ ਕਰਨ ਦੇ ਲਈ ਕਿ ਸਰਕਾਰ ਦੇ ਵਿਰੁੱਧ ਨਾ ਬੋਲਣ, ਐਸੇ ਝੂਠੇ ਪਰਚੇ ਦਿੱਤੇ ਜਾ ਰਹੇ ਨੇ। ਪਰ ਨਾ ਸ਼੍ਰੋਮਣੀ ਅਕਾਲੀ ਦਲ, ਨਾ bikram majithia, ਅਸੀਂ ਇਹ ਪਰਚਿਆਂ ਤੋਂ ਨਹੀਂ ਡਰਦੇ। ਇਹੋ ਜਿਹੇ ਪਰਚੇ ਜੀ ਸਦਕੇ ਦਿਓ, ਲੋਕਾਂ ਦੀ ਗੱਲ ਕਰਦੇ ਸੀ, ਕਰਦੇ ਹਾਂ ਤੇ ਕਰਦੇ ਰਵਾਂਗੇ। ਇਹ ਖੜਾ ਇਨਸਾਫ ਦਾ ਮੰਦਰ ਜਿੱਥੇ ਖੜੇ ਹਾਂ, ਜਿੱਥੋਂ ਅੱਜ ਵੀ ਪਰਮਿਸ਼ਨ ਲੈ ਕੇ ਵਿਜੀਲੈਂਸ ਦੇ ਦਫ਼ਤਰ ਚੱਲੇ ਹਾਂ, ਇਹੀ ਇਨਸਾਫ ਦੇ ਮੰਦਰ ਚੋਂ ਇਨਸਾਫ ਹੋਏਗਾ। ਜਿਸ ਵੀ ਪਲੇਟਫਾਰਮ ਤੇ ਲੜਾਈ ਲੜਨੀ ਪਈ ਲੜਾਂਗੇ।
ਸਰ, ਪੇਸ਼ ਕਦੋਂ ਕਰਨਗੇ?
ਕਿੰਨੇ ਦਾ ਟਾਈਮ?
ਪੇਸ਼ ਕਦੋਂ ਕਰਨਗੇ?
7 ਤੋਂ 8 ਵਜੇ।
ਨਹੀਂ, ਪੇਸ਼ ਕਦੋਂ ਕਰਨਗੇ? ਕਿਉਂਕਿ ਅੱਜ ਕਿਉਂ
ਪੇਸ਼ ਸਾਨੂੰ ਕੁਝ ਨਹੀਂ ਦੱਸਿਆ ਜੀ, ਸਾਨੂੰ ਕੋਈ ਇੰਟੀਮੇਸ਼ਨ ਨਹੀਂ ਕਦੋਂ ਪੇਸ਼ ਕਰਨਾ ਹੈ। ਉੱਥੇ ਹੈਗੇ ਨੇ, ਜਾ ਕੇ ਮਿਲਦੇ ਹਾਂ, ਗੱਲਬਾਤ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।